ਅੱਜ ਭਵਾਨੀਗੜ੍ਹ ਭਾਰਤੀ ਕਿਸਾਨ ਯੂਨੀਅਨ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਅੱਜ ਭਵਾਨੀਗੜ੍ਹ ਬਠਿੰਡਾ ਚੰਡੀਗੜ੍ਹ ਨੈਸ਼ਨਲ ਹਾਈਵੇ ਤੇ ਭਾਰਤੀ ਕਿਸਾਨ ਯੂਨੀਅਨ ਡਕੌਂਦਾ, ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਦੇ ਆਗੂਆਂ ਨੇ ਬਠਿੰਡਾ ਚੰਡੀਗੜ੍ਹ ਨੈਸ਼ਨਲ ਹਾਈਵੇ ਤੇ ਮੋਦੀ ਤੇ ਡੋਨਲਡ ਟਰੰਪ ਦੇ ਪੁਤਲੇ ਫੂਕ ਕੇ ਨਾਅਰੇਬਾਜ਼ੀ ਕੀਤੀ ਗਈ। ਇਸ ਦੌਰਾਨ ਇਹਨਾਂ ਨੇ ਅੱਗੇ ਹੋਰ ਕੀ ਕਿਹਾ, ਜਰਾ ਸੁਣੋ। ਰਿਪੋਰਟਰ ਰਾਜ ਖੁਰਮੀ, ਭਵਾਨੀਗੜ੍ਹ। ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਜੀ।
ਅਮਰੀਕਾ ਤੇ ਭਾਰਤ ਦਾ ਸਮਝੌਤਾ ਰੱਦ ਕਰੋ। ਅਮਰੀਕਾ ਤੇ ਭਾਰਤ ਦਾ ਸਮਝੌਤਾ ਰੱਦ ਕਰੋ। ਮੋਦੀ ਸਰਕਾਰ ਮੁਰਦਾਬਾਦ। ਮੋਦੀ ਤੇ ਟਰੰਪ ਹਾਏ ਹਾਏ। ਬੀਜੇਪੀ ਸਰਕਾਰ ਮੁਰਦਾਬਾਦ, ਮੁਰਦਾਬਾਦ। ਅਮਰੀਕੀ ਰਾਸ਼ਟਰਪਤੀ ਮੁਰਦਾਬਾਦ। ਬੀਜੇਪੀ ਤੇ ਅਮਰੀਕਾ। ਸੰਯੁਕਤ ਮੋਰਚਾ ਜਿੰਦਾਬਾਦ। ਸੰਯੁਕਤ ਮੋਰਚਾ ਜਿੰਦਾਬਾਦ।
ਸਰ, ਅੱਜ ਨਾਅਰੇਬਾਜ਼ੀ ਕੀਤੀ ਹੈ, ਕਿਸ ਸੰਬੰਧ ਕੀਤੀ ਗਈ ਹੈ?
ਅੱਜ ਨਾਅਰੇਬਾਜ਼ੀ ਨਹੀਂ ਕੀਤੀ ਅਸੀਂ ਨੇ। ਅੱਜ ਅ, ਪ੍ਰਧਾਨ ਮੰਤਰੀ ਮੋਦੀ ਤੇ ਡੋਨਲਡ ਟਰੰਪ ਦੇ ਪੁਤਲੇ ਫੂਕੇ ਨੇ ਸਾਰੇ ਭਾਰਤ ਦੇ ਵਿੱਚ, ਕਿਉਂਕਿ ਜਿਹੜੇ ਸਮਝੌਤੇ ਮੋਦੀ ਟਰੰਪ ਦੇ ਨਾਲ ਕਰਨ ਜਾ ਰਿਹਾ ਹੈ, ਇਹਦੇ ਨਾਲ ਇੱਥੋਂ ਦੀ ਕਿਸਾਨੀ ਇੱਥੋਂ ਦੀ ਕਿਸਾਨੀ ਆ ਜਿਹੜੀ ਇਹ ਬਰਬਾਦ ਹੋ ਜੂ, ਤਬਾਹ ਹੋ ਜੂਗੀ, ਕਿਉਂਕਿ ਜਿਹੜੀਆਂ ਸਾਡੇ ਕੋਲੋਂ ਚੀਜ਼ਾਂ ਬਾਹਰ ਜਾਂਦੀਆਂ ਨੇ, ਉਹਨਾਂ ਦੇ ਉੱਤੇ ਮੋਦੀ ਟਰੰਪ ਨੇ ਪੱਚੀ ਪਰਸੈਂਟ ਟੈਕਸ ਪਹਿਲਾਂ ਤੇ ਪੱਚੀ ਹੋਰ ਲਾਤਾ, ਪੰਜਾਹ ਪਰਸੈਂਟ ਟੈਕਸ ਲਾਉਣ ਜਾ ਰਿਹਾ ਹੈ। ਪਰ ਜਿਹੜੀਆਂ ਅਮਰੀਕਾ ਤੋਂ ਸਾਡੇ ਦੇਸ਼ ਦੇ ਵਿੱਚ ਵਸਤੂਆਂ ਆ ਰਹੀਆਂ ਨੇ, ਭਾਵੇਂ ਦੁੱਧ ਹੈ, ਭਾਵੇਂ ਦੁੱਧ ਤੋਂ ਬਣੀਆਂ ਚੀਜ਼ਾਂ ਨੇ, ਭਾਵੇਂ ਡੀਜ਼ਲ ਪੈਟਰੋਲ ਦੀ ਗੱਲ ਕਰ ਲਈਏ, ਉਹ ਸਾਰੀਆਂ ਚੀਜ਼ਾਂ ਦੇ ਉੱਤੇ ਟੈਕਸ ਫ੍ਰੀ ਕਰ ਰਿਹਾ ਹੈ। ਇਸ ਕਰਕੇ ਇਹ ਕਿਸਾਨਾਂ ਵਾਸਤੇ, ਮਜ਼ਦੂਰਾਂ ਵਾਸਤੇ, ਮੁਲਾਜ਼ਮਾਂ ਵਾਸਤੇ ਇਹ ਸਮਝੌਤੇ ਬਹੁਤ ਮਾੜੇ ਨੇ, ਘਾਤਕ ਨੇ। ਇਸ ਕਰਕੇ ਇਸ ਸੰਯੁਕਤ ਮੋਰਚੇ ਨੇ ਫੈਸਲਾ ਕੀਤਾ ਵੀ ਮੋਦੀ ਸਰਕਾਰ ਇਸ ਫੈਸਲਿਆਂ ਤੋਂ ਵਾਪਸ ਆਵੇ, ਕਿਸਾਨੀ ਨੂੰ ਇਸ ਸਮਝੌਤੇ ਤੋਂ ਬਾਹਰ ਰੱਖੇ। ਜੇ ਕੋਈ ਹੋਰ ਸਮਝੌਤਾ ਕਰਨਾ, ਜਹਾਜ਼ ਖਰੀਦਣੇ ਨੇ, ਹੋਰ ਜਿਹੜਾ ਕੁਝ ਕਰਨਾ ਉਹ ਕਰੇ, ਪਰ ਇਹ ਸਮਝੌਤਿਆਂ ਦੇ ਤਹਿਤ ਕਿਸਾਨੀ ਕਿੱਤੇ ਨੂੰ ਬਾਹਰ ਰੱਖਣਾ ਚਾਹੀਦਾ। ਅਗਲੀ ਰਣਨੀਤੀ ਸਾਡੀ ਇਹ ਹੈ ਵੀ ਜੇ ਫੇਰ ਵੀ ਮੋਦੀ ਵਾਪਸ ਨਹੀਂ ਮੁੜਦਾ ਤਾਂ ਸੰਯੁਕਤ ਮੋਰਚੇ ਵੱਲੋਂ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵੱਡਾ ਐਕਸ਼ਨ ਲਵਾਂਗੇ ਅਸੀਂ। ਜਿਵੇਂ ਪਹਿਲਾਂ ਦਿੱਲੀ ਦੀਆਂ ਚੂਲਾਂ ਹਿਲਾਈਆਂ ਨੇ, ਉਹ ਜਿਹਾ ਐਕਸ਼ਨ ਲੈ ਕੇ, ਉਹ ਜਿਹਾ ਪ੍ਰੋਗਰਾਮ ਦੇ ਕੇ ਅਹ ਮੋਦੀ ਨੂੰ ਮਜਬੂਰ ਕਰਾਂਗੇ ਵੀ ਇਹ ਸਮਝੌਤੇ ਲਾਗੂ ਨਹੀਂ ਹੋਣ ਦੇਵਾਂਗੇ। ਇਸ ਬਾਰੇ ਅਹ ਪੰਜਾਬ ਸਰਕਾਰ ਨੇ ਫੈਸਲਾ ਕਰ ਲਿਆ ਕੱਲ੍ਹ ਵੀ ਅਸੀਂ ਉਹ ਪਾਲਿਸੀ ਆ ਜਿਹੜੀ ਵਾਪਸ ਕਰ ਲੈਂਦੇ ਆ, ਪਰ ਚੌਵੀ ਤਰੀਕ ਦਾ ਸਾਡਾ ਪ੍ਰੋਗਰਾਮ ਰੱਖਿਆ ਹੋਇਆ ਸੀ ਅਹ ਸਮਰਾਲਾ ਮੰਡੀ ਦੇ ਵਿੱਚ, ਉਹ ਪ੍ਰੋਗਰਾਮ ਸਾਡਾ ਬਰਕਰਾਰ ਹੈ। ਪਰ ਉਹਦੇ ਵਿੱਚ ਜਿਹੜੀ ਵਾਪਸ ਲਈ ਹੈ ਲੈਂਡ ਪੂਲਿੰਗ ਨੀਤੀ, ਉਹਦੇ ਵਿੱਚ ਜਿਵੇਂ ਉਹ ਪਾਸ ਕਰੀ ਤੀ ਉਵੇਂ ਜਿੰਨਾ ਚਿਰ ਸਰਕਾਰ ਪਾਸ ਨਹੀਂ ਕਰਦੀ ਇਜਲਾਸ ਸੱਦ ਕੇ, ਉਹ- ਓਨਾ ਚਿਰ ਸਾਡਾ ਜਿਹੜਾ ਅਹ ਸੰਘਰਸ਼ ਹੈ ਉਹ ਜਾਰੀ ਰਹੂ।
ਸਰ, ਅੱਜ ਮੋਦੀ ਦੇ ਤੇ ਟਰੰਪ ਦੇ ਪੁਤਲੇ ਫੂਕੇ ਗਏ ਨੇ, ਇਸ ਬਾਰੇ ਕੀ ਕਹੋਗੇ?
ਇਹ ਜੀ ਸੰਨ ਉੱਨੀ ਸੌ ਬਤਾਲੀ ਦੂਜੀ ਸੰਸਾਰ ਜੰਗ ਤੋਂ ਬਾਅਦ ਜਦੋਂ ਬਸਤੀਆਂ ਛੱਡੀਆਂ ਇੰਗਲੈਂਡ ਨੇ, ਉਸ ਤੋਂ ਬਾਅਦ ਇਹ ਚੌਧਰ ਬਣ ਗਿਆ। ਜਾਣੀ ਐਂ ਕਹੀਏ ਵੀ ਆਪਾਂ ਗੁੰਡਿਆਂ ਦਾ ਇੱਕ ਸਭ ਤੋਂ ਵੱਡਾ ਜਿਹੜਾ ਆਰਥਿਕ ਤੌਰ ਤੇ ਵੀ, ਸਮਾਜਿਕ ਤੌਰ ਤੇ ਵੀ ਚੌਧਰੀ ਇਹਦੇ ਹੱਥ 'ਚ ਆ ਗਈ। ਭਾਵੇਂ ਕਿ ਅਮਰੀਕਾ ਵੀ ਇਹਦੇ ਅਹ, ਇੰਗਲੈਂਡ ਵੀ ਇਹਦੇ ਸਾਮਰਾਜੀ ਦੇਸ਼, ਉਹ ਵੀ ਲੁੱਟ ਕਰਦਾ ਹੈ। ਇਸ ਦੀ ਚੌਧਰ ਨੂੰ ਚੈਲੰਜ ਕੁਝ ਸਮਾਂ ਰੂਸ ਨੇ ਕੀਤਾ, ਪਰ ਹੁਣ ਇਸ ਵੇਲੇ ਇੱਕ ਨੰਬਰ ਚੈਂਪੀਅਨ ਬਣ ਕੇ ਦੁਨੀਆ ਦਾ, ਜਿਹੜੇ ਅਣਵਿਕਸਿਤ ਦੇਸ਼ ਨੇ, ਭਾਰਤ ਵਰਗੇ ਜਾਂ ਪਾਕਿਸਤਾਨ ਵਰਗੇ ਜਾਂ ਲੰਕਾ ਵਰਗੇ ਜਾਂ ਬੰਗਲਾਦੇਸ਼ ਵਰਗੇ, ਉਹਨਾਂ ਦੀ ਹਰ ਤਰ੍ਹਾਂ ਦੀ ਲੁੱਟ ਕਰਨਾ ਚਾਹੁੰਦਾ ਹੈ। ਸਾਡਾ ਸੰਯੁਕਤ ਕਿਸਾਨ ਮੋਰਚੇ ਦਾ, ਕਿਸਾਨ ਜਥੇਬੰਦੀਆਂ ਦਾ ਇਹ ਆ, ਉਹ ਜਿਹੜਾ ਵੀ ਇਹ ਮੁਕਤ ਵਪਾਰ ਸਮਝੌਤੇ ਦੀ ਗੱਲ ਲੈ ਕੇ ਆਇਆ ਮੋਦੀ ਨਾਲ, ਉਹ ਮੋਦੀ ਥੱਲੇ ਲੱਗਾ ਪਿਆ। ਮਾੜੀ ਮੋਟੀ ਚੀਜ਼ਾਂ ਕੀਤੀ, ਪਰ ਉਹ ਬਿਲਕੁਲ ਮਗਰਮੱਛ ਦੇ ਅੱਥਰੂ ਨੇ। ਅਸਲ ਦੇ ਵਿੱਚ ਇਹ ਉਹਦੇ ਨਾਲ ਪਹਿਲਾਂ ਤੋਂ ਮਿਲਿਆ ਹੋਇਆ ਤੇ ਬਹੁਤ ਚੰਗਾ ਪਰਸਨ ਵੀ ਆ ਰਿਹਾ। ਇਹ ਭਾਰਤ ਨੂੰ ਮਤਲਬ ਅਮਰੀਕਾ ਦੇ ਅੱਗੇ ਵੇਚੂਗਾ ਤੇ ਉਹ ਖਰੀਦਣ ਨੂੰ ਤਿਆਰ ਖੜਾ। ਪੰਜਾਹ ਪਰਸੈਂਟ ਟੈਰਿਫ ਵਧਾਤਾ ਅਤੇ ਜਿਹੜਾ ਡੀਜ਼ਲ ਸਾਨੂੰ ਸਸਤਾ ਰੂਸ ਤੋਂ ਮਿਲਦਾ ਹੈ, ਉਹ ਕਹਿੰਦਾ ਜੇ ਨਹੀਂ ਬੰਦ ਕਰੋਗੇ ਤਾਂ ਜਿਹੜੇ ਦੇਸ਼ ਦੀ ਅਸੀਂ ਸਪੋਰਟ ਕਰਦੇ ਹਾਂ ਜੰਗ ਦੇ ਵਿੱਚ ਵੀ, ਦੁਨੀਆ ਛੋਟੀ ਛੋਟੀ ਗਾਜ਼ਾ 'ਚ ਕੀ ਹੋ ਰਿਹਾ ਹੈ, ਫਿਰ ਆਪਣੇ ਹੋਰ ਹੋਰ ਦੇਸ਼ਾਂ 'ਚ ਕੀ ਹੋ ਰਿਹਾ, ਉਹਨਾਂ ਸਾਰੇ ਦੇਸ਼ਾਂ ਦੇ ਵਿੱਚ ਰੂਸ ਦੀ ਜਿਵੇਂ ਲੱਗੀ ਉਹਦੇ ਨਾਲ, ਉਹ ਕਹਿੰਦਾ ਉਵੇਂ ਮਦਦ ਕਰੋ, ਮੇਰੀਆਂ ਉਂਗਲਾਂ ਤੇ ਨੱਚੋ। ਇਹ ਅਸੀਂ ਚਾਹੁੰਦੇ ਹਾਂ। ਉਹ ਇੱਕ ਵੱਖਰੇ ਮਸਲੇ ਨੇ, ਪਰ ਉਹਨਾਂ ਦੇ ਵੀ ਥੱਲੇ ਨਹੀਂ ਲੱਗਣਾ ਚਾਹੀਦਾ। ਪਰ ਖੇਤੀ ਸੈਕਟਰ ਨੂੰ, ਕਿਸਾਨੀ ਨੂੰ, ਉਹ ਦੁੱਧ ਤੋਂ ਬਣੀਆਂ ਚੀਜ਼ਾਂ ਦਾ ਬਹੁਤ ਜ਼ਿਆਦਾ ਸਸਤੀਆਂ ਹੋ ਜਾਣਗੀਆਂ। ਸਾਡਾ ਡੇਅਰੀ ਧੰਦਾ, ਸਾਡਾ ਪੋਲਟਰੀ ਧੰਦਾ, ਸਾਡਾ ਫਿਸ਼ਰੀ ਧੰਦਾ ਬਿਲਕੁਲ ਤਬਾਹ ਹੋ ਜਾਊਗਾ। ਅਤੇ ਫਸਲਾਂ ਵੀ, ਜਿਵੇਂ ਖਾਸ ਤੌਰ ਤੇ ਸੋਇਆਬੀਨ ਦੇ ਭੰਡਾਰ ਨੇ, ਸੋਇਆਬੀਨ ਉਹ ਦਰਿਆਵਾਂ ਸੁੱਟਦੇ ਨੇ, ਉਹ ਇੱਥੇ ਇੰਨੀ ਆਊਗੀ ਕਿ ਮੱਧ ਪ੍ਰਦੇਸ਼ ਤੇ ਜਿਹੜੀ ਮਹਾਰਾਸ਼ਟਰ ਦੇ ਸੋਇਆਬੀਨ ਹੁੰਦੀ ਹੈ, ਤਬਾਹ ਹੋ ਜਾਊਗੀ। ਕਿਸਾਨੀ ਨੂੰ ਤਬਾਹੀ ਆ ਧੱਕ ਰਹੇ ਨੇ ਮੋਦੀ ਤੇ ਟਰੰਪ, ਤਾਈਓ ਅੱਜ ਅਸੀਂ ਉਹਨਾਂ ਦੋਨਾਂ ਦੇ ਪੁਤਲੇ ਸਾੜੇ ਨੇ।
ਆਓ ਗੁਰਮੀਤ ਸਿੰਘ, ਅੱਜ ਤੁਸੀਂ ਅਹ, ਟਰੰਪ ਤੇ ਮੋਦੀ ਦੇ ਪੁਤਲੇ ਅਹ, ਫੂਕੇ ਨੇ, ਕੀ ਮਕਸਦ ਹੈ?
ਮੋਦੀ ਤੇ ਟਰੰਪ ਦੇ ਪੁਤਲੇ ਇਸ ਕਰਕੇ ਫੂਕ ਰਿਹਾ, ਇਹ ਮੋਦੀ ਦਾ ਮੁਲਾਹਜ਼ਾ ਟਰੰਪ ਨਾਲ, ਉਹ ਸਮਝੌਤਾ ਕਰਨ ਜਾ ਰਿਹਾ ਹੈ। ਉਰੇ ਜੇ ਉਹਦੇ ਨਾਲ ਸਮਝੌਤਾ ਹੋ ਗਿਆ ਕਣਕ ਦਾ ਤੇ ਦੁੱਧ ਦਾ, ਡੈਰੀ ਦਾ ਤੋਂ ਬਣੀਆਂ ਚੀਜ਼ਾਂ ਦੁੱਧ ਤੋਂ ਉਰੇ ਆਉਣ ਦਾ, ਜਾਂ ਕਣਕ ਉਰੇ ਆ ਗਈ ਬਾਹਰਲੀ, ਤਾਂ ਉਰੇ ਦੇਸ਼ ਦਾ ਕਿਸਾਨ ਰੁਲ ਜਾਣਾ।
ਇੱਕ ਪਾਸੇ ਇੱਕ ਪਾਸੇ ਮੋਦੀ ਕਹਿ ਰਿਹਾ ਮੈਂ ਵੀ ਜੋ ਮਰਜ਼ੀ ਹੋ ਜਾਏ, ਮੈਂ ਕੋਈ ਸਮਝੌਤਾ ਨਹੀਂ ਕਰਦਾ, ਮੈਂ ਕਿਸਾਨ ਹਿੱਤਾਂ ਦੇ ਲਈ ਆ, ਮੈਨੂੰ ਇਹਦੀ ਚਾਹੇ ਦੁੱਗਣੀ ਕੀਮਤ ਚੁਕਾਉਣੀ ਪਵੇ।
ਨਹੀਂ, ਮੋਦੀ ਝੂਠ ਬੋਲਦਾ ਹੈ, ਇਹ ਸਾਰੇ ਸਿਆਸੀ ਲੋਕ ਝੂਠ ਬੋਲਦੇ ਆ। ਭਗਵੰਤ ਮਾਨ ਰੋਜ਼ ਝੂਠ ਬੋਲਦਾ ਦੀ ਪਾਲਿਸੀ ਇੰਨੀ ਫਾਇਦੇਮੰਦ ਹੈ ਲੋਕਾਂ ਦੀ, ਜਾਂ ਪਬਲਿਕ ਸਾਰੇ ਕਿਸਾਨ ਖੜੇ ਹੋ ਗਏ, ਉਹਨੂੰ ਵਾਪਸ ਲੈਣੀ ਪੈ ਗਈ ਤੇ ਹਾਲੇ ਵੀ ਵਾਪਸ ਨਹੀਂ ਲਈ, ਅੱਧ ਵਿਚਾਲਾ ਜਾਂ ਲਟਕ ਰਹੀ ਹੈ। ਇੱਕ ਪ੍ਰੈਸ ਨੋਟ ਜਾਰੀ ਕਰਕੇ ਉਹਨੇ ਭੇਜਤਾ ਵੀ ਅਸੀਂ ਵਾਪਸ ਲੈਨੇ ਆ। ਉਹ ਜਿਹੜੀ ਵਾਪਸ ਲਈ ਹੈ ਇਹਨੇ ਚੌਦਾਂ ਮਈ ਵਾਲੀ ਲਈ ਹੈ ਪਾਲਿਸੀ, ਇੱਕ ਹੋਰ ਚਾਰ ਜੂਨ ਵਾਲੀ ਰੱਖ ਰੱਖੀ ਆ ਉਹਨਾਂ ਨੇ ਹਾਲੇ, ਉਹ ਕਿਸੇ ਦੇ ਧਿਆਨ 'ਚ ਨਹੀਂ। ਉਹ ਕੱਲ੍ਹ ਸਾਡੇ ਆਗੂਆਂ ਨੇ ਕੱਢੀ ਹੈ ਗੂਗਲ ਤੇ ਚੈੱਕ ਕਰਕੇ ਵੀ ਉਹ ਵੀ ਇੱਕ ਸਟੈਂਡ ਕਰਦੀ ਹੈ ਹਾਲੇ। ਇਸ ਕਰਕੇ ਆਪਣਾ ਜਿਹੜਾ ਚੌਵੀ ਦਾ ਧਰਨਾ ਹੈ ਉੱਥੇ ਚੌਵੀ ਅਗਸਤ ਦਾ, ਉਹ ਸਾਡਾ ਹੋਣਾ ਵੱਡੇ ਪੱਧਰ ਤੇ। ਤੇ ਉਦੋਂ ਪਹਿਲਾਂ ਇਹਨਾਂ ਨੂੰ ਵੀਹ ਤਰੀਕ ਤੱਕ ਦੇਤਾ ਸਰਕਾਰ ਨੂੰ, ਭਗਵੰਤ ਮਾਨ ਨੂੰ, ਵੀ ਉਹ ਵਾਪਸ ਲੈ ਲਾ।
ਜਿਹੜੀ ਪਾਲਿਸੀ ਹੈ, ਜਿਹੜੀ ਚਾਰ ਜੂਨ ਵਾਲੀ ਹੈ, ਉਹ ਵੀ ਵਾਪਸ ਲੈਣ ਨਾਲ, ਨਹੀਂ ਤਾਂ ਉਹ ਸਟੈਂਡ ਕਰੂਗੀ। ਤੇ ਇਸ ਕਰਕੇ ਵੀ ਉਹ ਪਹਿਲਾਂ ਵੀਹ ਤਰੀਕ ਤੱਕ ਜੇ ਲੈਂਦੇ ਨੇ ਉਹ, ਫੇਰ ਅਸੀਂ ਜੇਪੀ ਨੂੰ ਰੈਲੀ ਕਰਾਂਗੇ। ਉਹ ਰੈਲੀ ਸਾਡੀ ਹੋਣੀ ਹੈ ਬਹੁਤ ਵੱਡੇ ਪੱਧਰ ਤੇ ਸਮਰਾਲੇ ਵਾਲੀ। ਜੇ ਉਹ ਨਹੀਂ ਲੈਂਦੇ ਤਾਂ ਅਗਲੇ ਪ੍ਰੋਗਰਾਮ ਜਿਹੜਾ ਅਗਲੀ ਲੜਾਈ ਦਾ ਉਹਦੇ ਐਲਾਨ ਕਰ ਦੇਣਾ ਚੌਵੀ ਤਰੀਕ।